ਕੋਈ ਕਮੇਟੀ ਦੇ ਅਫਸਰ ਦੇ ਨਾਲ ਕਿਸੇ ਈਓ ਨਾਲ ਕਿਸੇ ਤਸੀਲਦਾਰ ਨਾਲ ਕਿ ਬਹੁਤ ਕਿ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਲੋਕਲ ਅਫਸਰਾਂ ਦੁਆਰਾ ਚਾਹੇ ਉਹ ਤਸੀਲਾਂ ਦੇ ਵਿੱਚ ਨੇ ਚਾਹੇ ਉਹ ਲੋਕਲ ਈਓ ਦੁਆਰਾ ਜਾਂ ਲੋਕਲ ਕੋਈ ਕਲਰਕ ਤੋਂ ਲੈ ਕੇ ਈਓ ਤੱਕ ਬੈਠਾ ਕਿਸੇ ਤਸੀਲ ਦੇ ਵਿੱਚ ਕੋਈ ਅਫਸਰ ਬੈਠਾ ਜੇ ਕੋਈ ਵੀ ਕਹਿੰਦਾ ਵੀ ਅਸੀਂ ਪੈਸੇ ਉੱਪਰ ਦੇਣੇ ਨੇ ਕੋਈ ਨਕਸ਼ਾ ਪਾਸ ਕਰਨ ਦਾ ਤੁਹਾਡੇ ਤੋਂ ਪੈਸੇ ਮੰਗੇ ਕੋਈ ਤੁਹਾਨੂੰ ਗਲਤ ਤਰੀਕੇ ਨਾਲ ਵੈਸੇ ਵੀ ਐਨਓਸੀ ਸਰਕਾਰ ਖੋਲ ਰਹੀ ਹੈ ਜਿਹੜੀ ਕਿ ਸਾਡੇ ਹਲਕੇ ਲਈ ਮੇਰੇ ਹਲਕੇ ਲਈ ਇਹ ਬਹੁਤ ਵੱਡੀ ਰਾਹਤ ਦੀ ਗੱਲ ਹੈ ਐਨਓਸੀਜ਼ ਦੇ ਫੈਸਲੇ ਉੱਤੇ ਵੀ ਮੈਂ ਪੂਰੇ ਏਰੀਏ ਨੂੰ ਵਧਾਈ ਦਿੰਨੀ ਆ ਮੈਂ ਇੱਕ ਜਲਦੀ ਕਰਪਸ਼ਨ ਵਾਲਾ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ ਮੇਰੇ ਘਰ ਦੇ ਚਾਰ ਦਿਵਾਰੀ ਖੁੱਲੇ ਰਹਿੰਦੇ ਨੇ ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ ਕਿਸੇ ਤਰੀਕੇ ਦੀ ਕਰਪਸ਼ਨ ਦੀ ਗੱਲ ਕਰੇ ਮੇਰੇ ਤੱਕ ਗੱਲ ਪਹਚਾਓ ਕਿਸੇ ਅਫਸਰ ਨਾਲ ਕੋਈ ਕਮੇਟੀ ਦੇ ਅਫਸਰ ਦੇ ਨਾਲ ਕਿਸੇ ਈਓ ਨਾਲ ਕਿਸੇ ਤਸਿਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ ਇੱਕ ਤਾਂ ਕਰਪਸ਼ਨ ਕਰਦੇ ਨੇ ਲੋਕਾਂ ਤੋਂ ਪੈਸੇ ਫੜਦੇ ਨੇ ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਸਾਨੂੰ ਤਾਂ ਫੜਨੇ ਪੈਂਦੇ ਆ ਮੈਂ মিডিਆ ਰਾਹੀਂ ਤੇ ਸ਼ਰਮ ਥੋਕ ਕੇ ਕਹਿੰਨੀ ਐ ਵੀ ਕੋਈ ਤਸਿਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਐ ਕੋਈ ਤਸਿਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਐ ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ ਜਿਹੜੀ ਕਿ ਸ਼ਰਮਸ਼ਾਰ ਗੱਲ ਐ ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡ ਅਫਸਰਾਂ ਦੇ ਜਿਹੜੇ ਅਵਾਰਡ ਐ ਉਹਨਾਂ ਦਿੱਤੇ ਜਾਣ ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟਖਸਟ ਕਰਦੇ ਹੋ ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ ਕੋਈ ਸਬੂਤ ਲੈ ਕੇ ਆਉਣਗੇ ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ ਇਹਨਾਂ ਤੇ ਨਿਗਰ ਰੱਖੂੰਗੀ ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ ਮੇਰੇ ਤੱਕ ਇਹ ਗੱਲ ਮੀਡੀਆ ਵਾਲਾ ਕੋਈ ਵੀਰੇ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣਾ ਹੈ ਮੇਰੇ ਤੱਕ ਗੱਲ ਲੈ ਕੇ ਆਓ ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ ਇਹ ਸਾਰਾ ਸਾਰ ਆਪਦੇ ਸਿਰ ਉੱਤੇ ਕਰਦੇ ਇਹਨਾਂ ਦੀਆਂ ਪੁੱਠੀਆਂ ਤਾਂ ਪਈਆਂ ਹੋਈਆਂ ਨੇ ਇਹਨਾਂ ਨੂੰ ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ ਜਿਹੜਾ ਅਸਰਾ ਤਾਂ ਹੁਣ ਤੱਕ ਪਤਾ ਲੱਗਿਆ ਕੀ ਕਾਰਵਾਈ ਕੀਤੀ ਔਰ ਕੀ ਅੱਗੇ ਕਰ ਰਹੇ ਹਾਂ ਕਾਰਵਾਈ ਉਹਨਾਂ ਤੇ ਕਾਰਵਾਈ ਜੀ ਗਲਤ ਇਹ ਆ ਵੀ ਇਹਨਾਂ ਦੇ ਸਿਸਟਮ ਹੀ ਇਸ ਤਰੀਕੇ ਸੈਟਅਪ ਕੀਤੇ ਹੋਏ ਨੇ ਡਾਇਰੈਕਟ ਵੇਨ ਨਾਲ ਇਹਨਾਂ ਨੇ ਫੜਨੇ ਨਹੀਂ ਥੱਲੇ ਦੀ ਥੱਲੇ ਪ੍ਰਾਈਵੇਟ ਬੰਦੇ ਰੱਖੇ ਹੁੰਦੇ ਨੇ ਨਾਲੇ ਸਾਨੂੰ ਸਬੂਤਾਂ ਦੀ ਲੋੜ ਹੈ ਮੀਡੀਆ ਵਾਲੇ ਜਿੰਨੇ ਅੱਜ ਮੀਡੀਆ ਲੋਕਲ ਮੀਡੀਆ ਖੜਾ ਹੈ ਪੰਜਾਬ ਦਾ ਮੀਡੀਆ ਖੜਾ ਹੈ ਤੁਸੀਂ ਸਾਡੇ ਤੱਕ ਸਬੂਤ ਲੈ ਕੇ ਆਓ ਉਤੋਂ ਉੱਤੇ ਮੈਂ ਐਕਸ਼ਨ ਨਾ ਕਰਾਂ ਤੇ ਮੇਰੀ ਗਲਤੀ ਹੈ ਮੇਰੇ ਕੋਲ ਉਸ ਚੀਜ਼ ਦਾ ਕਿ ਇਹ ਇਸ ਇਹ ਕਹਿ ਕੇ ਵੀ ਪੈਸੇ ਫੜ ਲੈਂਦੇ ਨੇ ਵੀ ਅਸੀਂ ਐਮਐਲਏ ਨੂੰ ਦੇਣੇ ਨੇ ਏ ਮੈਂ ਅਫਸਰਾ ਨੂੰ ਇੱਕ ਗੱਲ ਸਮਝਾ ਦਮਾ ਵੀ ਤੁਸੀਂ ਕੋਠੀਆਂ ਦਾ ਤੁਸੀਂ ਐਮਐਲਏ ਦਾ ਨਾਮ ਲੈਣਾ ਬੰਦ ਕਰ ਦਿਓ ਇਹ ਤੁਸੀਂ ਜਿਹੜੀਆਂ ਕਰਪਸ਼ਨਾਂ ਕਰਦੇ ਹੋ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਤੁਹਾਡਾ ਐਮਐਲਏ ਨਾਲ ਕੋਈ ਲੈਣ ਦੇਣ ਨਹੀਂ ਹੈ ਸੋ ਜੇ ਕਿਸੇ ਤਹਿਸੀਲਦਾਰ ਨੇ ਕਿਸੇ ਈਓ ਨੇ ਗਲਤੀ ਨਾਲ ਵੀ ਥੱਲੋਂ ਪੈਸੇ ਫੜ ਕੇ ਮੇਰਾ ਨਾਮ ਲਿਆ ਤੇ ਜਿਹੜੇ ਲੋਕ ਇਹਨਾਂ ਨੂੰ ਪੈਸੇ ਫੜਾਉਂਦੇ ਆ ਸਾਨੂੰ ਦੱਸੋ ਕਿਸ ਤਰੀਕੇ ਦੇ ਖਾਸ ਤੌਰ ਤੇ ਨਵਾਂ گاؤں ਈਓ ਜਾਂ ਇੱਥੇ ਕੋਈ ਥੱਲੇ ਵਾਲਾ ਅਫਸਰ ਕਿਸੇ ਤਰੀਕੇ ਦੀ ਕਰਪਸ਼ਨ ਕਰਦਾ ਮੇਰੇ ਤੱਕ ਪਹੁੰਚਾਈ ਜਾਵੇ ਅਸੀਂ ਇਹਨਾਂ ਨੂੰ ਇਹ ਕਹਿ ਕੇ ਹੀ ਇੱਥੇ ਜ਼ਿੰਮੇਵਾਰੀ ਦਿੰਨੇ ਆ ਕਿ ਤੁਸੀਂ ਸਿਸਟਮ ਨੂੰ ਸਹੀ ਕਰਨਾ ਪਰ ਇਹਨਾਂ ਨੂੰ ਆ ਤਾਂ ਪਈਆਂ ਹੋਈਆਂ ਨੇ ਲੋਕਾਂ ਨਾਲ ਰਲ ਕੇ ਹੀ ਕੱਢੀਆਂ ਜਾ ਸਕਦੀਆਂ ਨੇ ਲੋਕ ਸਾਡੇ ਤੱਕ ਮੀਡੀਆ ਸਾਡੇ ਤੱਕ ਇਹਨਾਂ ਦੀਆਂ ਖਬਰਾਂ ਇਹਨਾਂ ਦੇ ਸਬੂਤ ਲੈ ਕੇ ਆਓ ਕਿ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਲੋਕਲ ਅਫਸਰਾਂ ਦੁਆਰਾ ਚਾਹੇ ਉਹ ਤਹਿਸੀਲਾਂ ਦੇ ਵਿੱਚ ਨੇ ਚਾਹੇ ਉਹ